ਵਾਹਿਗੁਰੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੰਨਿਆ ਮੈਨੂੰ ਪਿੱਛੇ ਨਹੀਂ ਸੁੱਖ ਮਿਲਿਆ, ਪਰ ਅੱਗੇ ਮੇਰਾ ਜੀਵਨ ਸਾਥੀ ਇੰਨਾ ਚੰਗਾ ਵਾ ਜਿਹੜਾ ਮੇਰਾ ਦੁੱਖ ਸੁੱਖ ਜੀ ਮੇਰਾ ਸਾਥ ਦਿੰਦਾ ਵਾ। ਆਹ ਕੀ ਤਾਈ ਹੁਣਾਂ ਕੀਤਾ ਵਾ? ਮੈਨੂੰ ਪੁੱਛਿਆ ਵੀ ਨਹੀਂ ਆ। ਇੱਥੇ ਡੰਗਰ ਬੰਨ੍ਹਤੇ ਆ। ਜਦੋਂ ਹੀ ਮੈਂ ਆਹ ਘਰ ਵੱਲ ਆਉਂਦੀ ਆ ਨਾ, ਮੈਨੂੰ ਘਰ ਨਾ ਵੱਢਣ ਖਾਣ ਪੈਂਦਾ ਵਾ। ਤੇ ਜੇ ਮੇਰਾ ਮਾਂ ਪਿਓ ਜਿੰਦਾ ਹੁੰਦਾ ਨਾ, ਤੇ ਅੱਜ ਉਹਨਾਂ ਮੈਨੂੰ ਵੇਖ ਕੇ ਨਾ ਬੜਾ ਹੀ ਖੁਸ਼ ਹੋਣਾ ਸੀ ਕਿ ਮੇਰੀ ਧੀ ਆਈ ਆ।
ਐਦਾਂ ਲੱਗਦਾ ਦੁਨੀਆ ਉੱਤੇ ਕਿਤੇ ਵੀ ਮੇਰਾ ਜ਼ਿਕਰ ਨਹੀਂ, ਜਿੰਨਾ ਤੂੰ ਸੀ ਕਰਦੀ ਮਾਂ ਨੀ ਮੇਰਾ ਹੋਰ ਕਿਸੇ ਨੂੰ ਫਿਕਰ ਨਹੀਂ।
ਤੇ ਮੈਂ ਤਾਈ ਜੀ ਤਾਂ ਆਈ ਹਾਂ ਵੀ ਤੁਸੀਂ ਮੈਨੂੰ ਨਾ ਠੇਕਾ ਠੁਕਾ ਹੀ ਥੋੜਾ ਬਹੁਤਾ ਦੇ ਛੱਡਦੇ, ਦੋ ਤਿੰਨ ਸਾਲ ਹੋ ਗਏ ਤੁਸੀਂ ਕਦੀ ਦਿੱਤਾ ਹੀ ਨਹੀਂ।
ਠੇਕਾ ਠੂਕਾ ਤੈਨੂੰ ਵੀ ਪਤਾ ਕੀ ਨਿਕਲਣ ਡਿਆ ਪੈਲੀਆਂ ਦੇ ਵਿੱਚੋਂ, ਕੁਛ ਨਹੀਂ ਪੈਲੀਆਂ ਦੇ ਵਿੱਚੋਂ ਬਚਣ ਡਿਆ। ਅਸੀਂ ਤਾਂ ਸਗੋਂ ਤੇਰੀ ਪੈਲੀ ਰੱਖ ਕੇ ਸਾਰੀ ਚੜਾਉਣ ਡਏ ਆਂ।
ਲੈਣ ਆ ਜਿਓ। ਤੈਨੂੰ ਪਤਾ ਤੇ ਹੈਗਾ ਗੁਰਲੀਨ ਕਿ ਖਰਚਾ ਤੇ ਅੱਗੇ ਨਹੀਂ ਮਾਣ ਹੈਗਾ। ਜੇ ਹੁਣ ਜਵਾਈ ਭਾਈ ਆਊਗਾ, ਉਹਨੂੰ ਚਾਹ ਪਾਣੀ ਪੁੱਛਣਾ, ਕੁਛ ਨਾ ਕੁਛ ਤੇ ਉਹਨੂੰ ਦੇਣਾ ਹੀ ਪੈਣਾ ਚਾਹ ਨਾਲ, ਤੇ ਸਾਡਾ ਹੀ ਖਰਚਾ ਵਧਣਾ ਵਾ। ਤੇ ਤੂੰ ਏਦਾਂ ਕਰਨਾ ਸੀ, ਜਿੱਦਾਂ ਆਈ ਉਦਾਂ ਹੀ ਚੱਲ ਜਾਣਾ ਸੀ। ਜੇ ਬੱਸ ਤੇ ਆ ਸਕਦੀ ਹੈ ਤੇ ਬੱਸ ਤੇ ਜਾ ਵੀ ਤੇ ਸਕਦੀ ਹੈ।
ਜੇ ਤੇਰਾ ਜੀ ਕਰਦਾ ਤੇ ਤੂੰ ਚੱਲ ਜਾ ਵਾਪਸ, ਤੂੰ ਆਪਣੀ ਮਰਜ਼ੀ ਨਾਲ ਜੀ ਤੇ ਮੈਂ ਚੱਲਿਆ ਜੀ।
ਨਹੀਂ, ਮੇਰਾ ਪਰਿਵਾਰ ਤੁਸੀਂ ਹੋ, ਮੇਰਾ ਜੀਵਨ ਸਾਥੀ।
ਪਤਾ ਨਹੀਂ ਕੀ ਖਲੋਤੇ ਹੁਣ ਗੱਲਾਂ ਕਰੀ ਜਾਣ ਡਏ ਆ, ਤੁਰਨੇ ਨਹੀਂ ਡਏ। ਜੇ ਹੁਣ ਉਹ ਲੈਣ ਆਇਆ ਤਾਂ ਤੂੰ ਚੁੱਪ ਕਰਕੇ ਤੁਰ ਪਾ।